ਜਿੰਨੇ ਵੀ ਲੋਕ Ek Zaria ਫਾਊਂਡੇਸ਼ਨ ਨਾਲ ਜੁੜ ਕੇ ਸੇਵਾ ਕਰਦੇ ਨੇ, ਤੁਹਾਡੀ ਛਾਤੀ ਚੌੜੀ ਹੋ ਜੂਗੀ ਇਹ ਵੀਡੀਓ ਦੇਖ ਕੇ। ਆ ਸਾਰੇ ਇੱਕ ਇੱਕ ਰੁਪਏ ਦੇ ਬਿੱਲ ਨੇ ਭਾਈ। ਮੈਨੂੰ ਤਾਂ ਦੇਖ ਦੇਖ ਕੇ ਇੰਨਾ ਚਾਅ ਚੜ ਰਿਹਾ ਕਿ ਭਾਈ ਕੋਈ ਆ ਕੇ ਸਾਡੇ ਕੋਲ ਹਿਸਾਬ ਤਾਂ ਮੰਗੋ। ਟੋਟਲ ਦਵਾਈਆਂ ਦੋ ਸੌ ਪੈਂਤੀ ਰੁਪਏ ਦੀਆਂ ਬਣੀਆਂ ਨੇ। ਅਗਰ ਇਹ ਪਰਚੀ ਤੋਂ ਸਸਤੀ ਕੋਈ ਦਵਾਈ ਸਾਨੂੰ ਦੇ ਸਕਦਾ, ਅਸੀਂ ਉਹਦੇ ਕੋਲ ਲੈਣੀ ਸ਼ੁਰੂ ਕਰ ਦਾਂਗੇ। ਤੇ ਇਹ ਹਿਸਾਬ ਤੁਹਾਨੂੰ ਸਿਰਫ ਹਜੇ ਅਸੀਂ ਕੁਝ ਮਹੀਨਿਆਂ ਦਾ ਤੇ ਸਿਰਫ ਇੱਕ ਮੈਡੀਕਲ ਦੁਕਾਨ ਦਾ ਦਿਖਾਇਆ। ਵੈਸੇ ਕੰਮ ਸਰਕਾਰਾਂ ਦੇ ਨੇ, ਪਰ ਸਰਕਾਰਾਂ ਸਾਡੀਆਂ ਨਿਕੰਮੀਆਂ ਨੇ। ਤੇ ਆਹ ਦਵਾਈ ਡਾਕਟਰ ਨੇ ਲਿਖ ਕੇ ਦਿੱਤੀ ਹੈ। ਲਿਖ ਕੇ ਕਿੱਥੇ ਦਿੱਤੀ ਹੈ? ਆਹ ਦਵਾਈਆਂ ਦੇ ਗੱਤੇ ਨੂੰ ਪਿੱਛੇ ਪਾੜ ਕੇ। ਇਸ ਤੋਂ ਸ਼ਰਮ ਵਾਲੀ ਗੱਲ ਹੋਰ ਕੀ ਹੋਵੇਗੀ? ਤੁਹਾਡੀ ਦੇਖ ਕੇ ਰੂਹ ਬਾਗੋ ਬਾਗ ਹੋਣ ਵਾਲੀ ਹੈ। ਕੀ ਹੈ ਮੇਰੇ ਹੱਥ ਦੇ ਵਿੱਚ? ਇਹ ਮੇਰੇ ਹੱਥ ਦੇ ਵਿੱਚ ਨੇ ਤੁਹਾਡੀ ਦਿੱਤੀ ਹੋਈ ਸੇਵਾ ਦਾ ਹਿਸਾਬ ਤੇ ਹਸਪੀਟਲਾਂ ਦੇ ਬਿੱਲ, ਦਵਾਈਆਂ ਦੀ ਦੁਕਾਨਾਂ ਦੇ। ਇਸ ਪੂਰੇ ਆ ਚਿੱਠੇ ਦੇ ਵਿੱਚ ਚਾਲੀ ਰੁਪਏ ਦੀ ਦਵਾਈ ਵੀ ਅਗਰ ਮਰੀਜ਼ ਦੁਕਾਨ ਤੋਂ ਲੈ ਕੇ ਜਾਂਦਾ ਨਾ, ਉਹਦੀ ਵੀ ਐਂਟਰੀ ਹੈ। ਆ ਤੁਸੀਂ ਮੇਰੇ ਹੱਥ 'ਚ ਦੇਖ ਸਕਦੇ ਹੋ। ਔਰ ਉਸ ਤੋਂ ਬਾਅਦ ਇਹ ਸਾਰੇ ਬਿੱਲ ਨੇ, ਜਿਹਦੇ ਵਿੱਚ ਜਿਹੜਾ ਪੇਸ਼ੈਂਟ ਮੈਡੀਸਨ ਲੈਂਦਾ ਉਹਦਾ ਪੱਕਾ ਬਿੱਲ ਆ ਜਿਹੜਾ ਮੇਰੇ ਹੱਥ ਦੇ ਵਿੱਚ ਹੈ, ਮੈਡੀਸਨ ਜਿਹੜੀਆਂ ਡਾਕਟਰ ਲਿਖ ਕੇ ਦਿੰਦਾ ਉਹ ਆ ਮੇਰੇ ਹੱਥ ਦੇ ਵਿੱਚ ਹੈ। ਮੈਨੂੰ ਅੱਜ ਇੰਨੀ ਖੁਸ਼ੀ ਹੋ ਰਹੀ ਹੈ ਨਾ ਕਿ ਤੁਹਾਨੂੰ ਮਾਣ ਮਹਿਸੂਸ ਕਰਾਵਾਂ। ਜਿੰਨੇ ਵੀ ਲੋਕ Ek Zaria ਫਾਊਂਡੇਸ਼ਨ ਨਾਲ ਜੁੜ ਕੇ ਸੇਵਾ ਕਰਦੇ ਨੇ, ਤੁਹਾਡੀ ਛਾਤੀ ਚੌੜੀ ਹੋ ਜੂਗੀ ਇਹ ਵੀਡੀਓ ਦੇਖ ਕੇ। ਕਿਉਂ? ਕਿਉਂਕਿ ਇਸ ਤੋਂ ਸਾਫ਼ ਸੁਥਰੇ ਤੇ ਪਾਰਦਰਸ਼ੀ ਤਰੀਕੇ ਨਾਲ, ਮੈਂ ਕੋਈ ਆਪਣੀ ਐਨਜੀਓ ਦੀ ਵਡਿਆਈ ਨਹੀਂ ਕਰ ਰਿਹਾ, ਕਿਉਂਕਿ ਇਹ ਐਨਜੀਓ ਇਕੱਲੀ ਮੇਰੀ ਨਹੀਂ ਹੈ, ਮੇਰਾ ਸਾਰਾ ਪਰਿਵਾਰ ਹੈ, ਸਾਡੀ ਟੀਮ ਹੈ ਜਿਹੜੀ ਇੰਨੀ ਤਨਦੇਹੀ ਨਾਲ ਤੇ ਇੰਨੀ ਬਰੀਕੀ ਨਾਲ ਕੰਮ ਕਰ ਰਹੀ ਹੈ। ਬਸ ਸਾਡੇ ਸਰਕਾਰੀ ਸਿਸਟਮ ਨਾਲ ਕੋਈ ਗਿਲੇ ਸ਼ਿਕਵੇ ਹੈਗੇ ਨੇ, ਉਹ ਵੀ ਤੁਹਾਡੇ ਨਾਲ ਮੈਂ ਵਿੱਚ ਹੀ ਸਾਂਝੇ ਕਰ ਲੈਂਦਾ। ਇਹ ਜਿਹੜਾ ਮੇਰੇ ਕੋਲ ਹਿਸਾਬ ਪਿਆ ਨਾ, ਇਹ ਹਿਸਾਬ ਪਿਆ ਫਰੀਦਕੋਟ ਮੈਡੀਕਲ ਦਾ। ਫਰੀਦਕੋਟ ਮੈਡੀਕਲ ਸਭ ਨੂੰ ਪਤਾ ਕਿ ਸਰਕਾਰੀ ਹਸਪੀਟਲ ਹੈ। ਤਕਰੀਬਨ ਤਕਰੀਬਨ ਸਾਡੇ ਜ਼ਿਆਦਾਤਰ ਮਰੀਜ਼ ਨੇ ਜਿਹੜੇ, ਉਹ ਜਾਂ ਤਾਂ ਚੰਡੀਗੜ੍ਹ ਪੀਜੀਆਈ ਤੋਂ ਉਹਨਾਂ ਦਾ ਇਲਾਜ ਹੁੰਦਾ, ਜਾਂ ਉਹਨਾਂ ਦਾ ਫਰੀਦਕੋਟ ਤੋਂ ਇਲਾਜ ਹੁੰਦਾ, ਜਾਂ ਬਠਿੰਡੇ ਏਮਸ ਤੋਂ, ਜਾਂ ਪਟਿਆਲੇ ਰਜਿੰਦਰਾ ਤੋਂ, ਕਿਉਂਕਿ ਇਹ ਵੱਡੇ ਮੈਡੀਕਲ ਇੰਸਟੀਚਿਊਟ ਨੇ ਸਰਕਾਰੀ। ਹਜੇ ਤਾਂ ਸਾਡੀ ਐਨਜੀਓ ਦੇ ਵਿੱਚ ਇਹ ਸਾਰੇ ਬਿੱਲ ਸਰਕਾਰੀ ਹਸਪੀਟਲ ਦੇ ਬਾਹਰ ਦਵਾਈਆਂ ਦੀ ਦੁਕਾਨਾਂ ਦੇ ਬਿੱਲ ਨੇ। ਤੇ ਜੇ ਕਿਤੇ ਇਹੀ ਪ੍ਰਾਈਵੇਟ ਇਲਾਜ ਕਰਾਉਣਾ ਹੋਵੇ ਨਾ, ਤਾਂ ਘੱਟੋ ਘੱਟ ਇਹਦੀ ਜਗ੍ਹਾ ਇੰਨੇ ਬਿੱਲ ਹੋਣ ਤੇ ਅਮਾਉਂਟ ਹੋਵੇ ਵੀਹ ਕਰੋੜ, ਪੱਚੀ ਕਰੋੜ। ਇਹ ਜਿਹੜੇ ਮੇਰੇ ਹੱਥ 'ਚ ਬਿੱਲ ਨੇ, ਹਜੇ ਮੈਂ ਤੁਹਾਨੂੰ ਸਿਰਫ ਥੋੜਾ ਜਿਹਾ ਹਿਸਾਬ ਦੇ ਰਿਹਾ, ਜ਼ਿਆਦਾ ਨਹੀਂ। ਇਕਵੰਜਾ ਲੱਖ ਰੁਪਏ ਦੇ, ਇਕਵੰਜਾ ਲੱਖ ਰੁਪਏ ਦੇ ਬਿੱਲ, ਜਿਹਦੇ ਵਿੱਚ ਇੱਕ ਇੱਕ ਮਰੀਜ਼ ਦੀ ਐਂਟਰੀ ਕਿਹੜੇ ਆ। ਜੇ ਮੈਂ ਐਗਜ਼ਾਮਪਲ ਦੇ ਤੌਰ ਤੇ ਗੱਲ ਕਰਾਂ ਤਾਂ ਬਿੱਲ ਨੰਬਰ ਇੱਕ ਜ਼ੀਰੋ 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 ਸਤਾਈ, ਰਾਮ ਆਸਰੇ ਬਵੰਜਾ ਸੌ ਰੁਪਏ ਦੀ ਦਵਾਈ ਲੈ ਕੇ ਗਿਆ ਇੱਕ ਅਪ੍ਰੈਲ ਨੂੰ। ਦੂਜਾ ਮਰੀਜ਼ ਗੁਰਿੰਦਰ ਸਿੰਘ ਅਠਾਰਾਂ ਸੌ ਅੱਸੀ ਰੁਪਏ ਦੀ ਦਵਾਈ ਲੈ ਕੇ ਗਿਆ ਇੱਕ ਅਪ੍ਰੈਲ ਨੂੰ। ਪੰਜ ਸੌ ਪੈਂਹਠ ਰੁਪਏ ਦੀ ਰਜੇਸ਼ ਕੁਮਾਰ ਨੇ ਦਵਾਈ ਵਾਪਸ ਕੀਤੀ। ਦਸ ਹਜ਼ਾਰ ਰੁਪਏ ਦੀ ਕੁਲਵੀਰ ਸਿੰਘ ਜੀ ਨੇ ਸੇਵਾ ਕੀਤੀ ਤਿੰਨ ਅਪ੍ਰੈਲ ਨੂੰ। ਆ ਸਾਰਾ ਹਿਸਾਬ ਹੈ।
ਆ ਸਾਰਾ ਹਿਸਾਬ ਦਿਖਾਉਂਦੇ ਹੋਏ ਮੈਨੂੰ ਇੰਨਾ ਮਾਣ ਤੇ ਇੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਯਾਰ ਕਿੰਨੇ ਪਾਰਦਰਸ਼ੀ ਤਰੀਕੇ ਨਾਲ। ਉਸ ਤੋਂ ਬਾਅਦ ਜਦੋਂ ਦੁਕਾਨ ਵਾਲਾ ਸਾਨੂੰ ਹਿਸਾਬ ਭੇਜਦਾ, ਸਾਡੇ ਇੱਥੇ ਇੱਕ ਇੱਕ ਐਂਟਰੀ ਮੈਚ ਹੁੰਦੀ ਹੈ। ਸਾਡੇ WhatsApp group ਬਣੇ ਹੋਏ ਨੇ, ਤੁਸੀਂ ਸਕਰੀਨ ਦੇ ਵਿੱਚ ਚਲਦੇ ਚਲਦੇ ਨਾਲ ਦੇਖ ਰਹੇ ਹੋਵੋਗੇ। ਤਕਰੀਬਨ ਸੌ ਤੋਂ ਵੱਧ ਗਰੁੱਪ ਜਿਹੜੇ Ek Zaria ਫਾਊਂਡੇਸ਼ਨ ਦੇ ਬਣੇ ਹੋਏ ਨੇ, ਜਿਹਦੇ ਵਿੱਚ ਮਰੀਜ਼ ਦੀ ਐਂਟਰੀ ਤੋਂ ਲੈ ਕੇ, ਮਰੀਜ਼ ਦੇ ਘਰ ਦੀ ਇਨਕੁਆਇਰੀ ਤੋਂ ਲੈ ਕੇ, ਮਰੀਜ਼ਾਂ ਦੇ ਟੈਸਟਾਂ ਲਈ ਫੋਟੋ ਤੋਂ ਲੈ ਕੇ, ਉਹਦੀ ਦਵਾਈਆਂ, ਉਹਦਾ ਆਪਰੇਸ਼ਨ, ਉਹ ਸਾਰਾ WhatsApp ਗਰੁੱਪਾਂ ਦੇ ਵਿੱਚ ਆਉਂਦਾ ਹੈ। ਉਸ ਤੋਂ ਬਾਅਦ ਜਿਹੜੇ ਡੋਨਰ ਨੇ ਉਹ ਦਵਾਈਆਂ ਦੀ ਦੁਕਾਨ ਤੇ ਪੈਸੇ ਸਿੱਧਾ ਜਮ੍ਹਾਂ ਕਰਾਉਂਦੇ ਨੇ ਜਾਂ ਡੋਨ ਮਰੀਜ਼ ਨੂੰ ਦੇ ਕੇ ਜਾਂਦੇ ਨੇ ਤੇ ਮਰੀਜ਼ ਜਾ ਕੇ ਜਮ੍ਹਾਂ ਕਰਾਉਂਦਾ। ਹੁਣ ਇਹ ਮੇਰੀ ਵੀਡੀਓ ਬਣਾਉਣ ਦਾ ਖਾਸ ਮਕਸਦ ਇਹ ਹੈ ਕਿ ਦੇਖੋ, ਇੱਕ ਤਾਂ ਸੋਸ਼ਲ ਸਰਵਿਸ ਹੁੰਦੀ ਹੈ ਸ਼ੋਸ਼ੇ ਵਾਸਤੇ ਕਿ ਵਿਖਾਵਾ ਕਰ ਲਓ, ਦੋ ਚਾਰ ਮਰੀਜ਼ ਮਹੀਨੇ 'ਚ ਕਰ ਲਓ, ਵਿਊ ਲੈ ਲਓ Instagram ਤੇ, ਵਾਹ ਵਾਹ ਖੱਟ ਲਓ। ਦੂਜੀ ਸੇਵਾ ਹੁੰਦੀ ਹੈ ਤਨਦੇਹੀ ਨਾਲ ਤੇ ਐਕਚੁਅਲ ਸੇਵਾ ਉਹ ਐਵੇਂ ਹੁੰਦੀ ਹੈ ਕਿਉਂਕਿ ਹੁਣ ਮਰੀਜ਼ਾਂ ਦਾ ਰਸ਼ ਬਹੁਤ ਜ਼ਿਆਦਾ ਹੈ ਤੇ ਗਰਮੀ ਬਹੁਤ ਜ਼ਿਆਦਾ ਹੈ। ਗਰਮੀ ਕਰਕੇ ਡੋਨਰ ਫਿਜ਼ੀਕਲੀ ਆਉਣ ਤੋਂ ਥੋੜਾ ਜਿਹਾ ਭੱਜਦਾ ਕਿ ਭਾਜੀ ਸਾਨੂੰ ਤੁਸੀਂ ਮੈਡੀਕਲ ਦੀ ਦੁਕਾਨ ਦਾ ਜਾਂ ਡਾਕਟਰ ਦਾ ਕੋਈ ਅਕਾਊਂਟ ਨੰਬਰ ਦੇ ਦਿਓ, ਅਸੀਂ ਉੱਥੇ ਸੇਵਾ ਭੇਜ ਦਾਂਗੇ, ਅਸੀਂ ਗਰਮੀ 'ਚ ਆ ਨਹੀਂ ਸਕਦੇ। ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਸੰਗਤ ਅੱਗੇ ਬੇਨਤੀ ਕਰਨਾ ਚਾਹੁੰਦਾ, ਹੱਥ ਜੋੜ ਕੇ ਸਿਰ ਝੁਕਾ ਕੇ, ਕਿ ਤੁਸੀਂ, ਕਿਉਂਕਿ ਮਰੀਜ਼ ਬਹੁਤ ਜ਼ਿਆਦਾ ਨੇ ਹੁਣ ਇਸ ਟਾਈਮ ਵੀ, ਜਿਸ ਟਾਈਮ ਮੈਂ ਵੀਡੀਓ ਬਣਾ ਰਿਹਾ, ਅੱਜ ਵੀ ਵੀਹ ਤੋਂ ਪੱਚੀ ਮਰੀਜ਼ ਫਰੀਦਕੋਟ ਮੈਡੀਕਲ ਦੇ ਵਿੱਚ ਸਾਡੇ ਐਡਮਿਟ ਹੋਣਗੇ ਜਿਨ੍ਹਾਂ ਕੋਲ ਆਪਣੀ ਦਵਾਈਆਂ ਜੋਗੇ, ਇਲਾਜ ਜੋਗੇ ਪੈਸੇ ਨਹੀਂ ਹੈ। ਚੰਡੀਗੜ੍ਹ ਪੀਜੀਆਈ ਦੇ ਵਿੱਚ ਦਸ ਤੋਂ ਬਾਰਾਂ ਮਰੀਜ਼ ਐਡਮਿਟ ਹੋਣਗੇ। ਏਮਜ਼ ਬਠਿੰਡੇ ਦੇ ਵਿੱਚ ਚਾਰ ਤੋਂ ਪੰਜ ਮਰੀਜ਼ ਐਡਮਿਟ ਹੋਣਗੇ। ਰਜਿੰਦਰ ਰਜਿੰਦਰਾ ਪਟਿਆਲੇ ਦੇ ਵਿੱਚ ਚਾਰ ਤੋਂ ਪੰਜ ਮਰੀਜ਼ ਐਡਮਿਟ ਹੋਣਗੇ। ਟੋਟਲ ਚਾਲੀ ਤੋਂ ਪੰਜਾਹ ਮਰੀਜ਼ਾਂ ਦੀ ਦਵਾਈਆਂ ਚੌਵੀ ਘੰਟੇ ਸਾਡੀ ਟੀਮ ਵੱਲੋਂ ਚੱਲਦੀਆਂ ਰਹਿੰਦੀਆਂ ਨੇ। ਆਹ ਸਾਰੇ ਬਿੱਲ ਨੇ ਜਿਹੜੇ ਆ ਸਾਰੇ ਇੱਕ ਇੱਕ ਰੁਪਏ ਦੇ ਬਿੱਲ ਨੇ। ਭਾਈ ਮੈਨੂੰ ਤਾਂ ਦੇਖ ਦੇਖ ਕੇ ਇੰਨਾ ਚਾਅ ਚੜ ਰਿਹਾ ਕਿ ਭਾਈ ਕੋਈ ਆ ਕੇ ਸਾਡੇ ਕੋਲ ਹਿਸਾਬ ਤਾਂ ਮੰਗੋ, ਸਾਡੇ ਕੋਲ ਮੰਗੋ ਹਿਸਾਬ ਆ ਕੇ, ਤੁਹਾਨੂੰ ਇੱਕ ਇੱਕ ਬਿੱਲ। ਉਸ ਤੋਂ ਬਾਅਦ ਬਿੱਲ ਦੇ ਉੱਤੇ ਜਿੰਨੇ ਦੀ ਦਵਾਈ ਗਈ, ਸਪੋਜ਼ ਆ ਦਵਾਈਆਂ ਤਿੰਨ ਦਵਾਈਆਂ ਨੇ, ਐਮੀਲੈਬ, ਕਲੀਨ ਡੀ, ਐਨ ਐਸ ਸੌ ਐਮ ਐਲ, ਆ ਦਵਾਈਆਂ ਨੇ, ਇਹ ਬਿੱਲ ਹੈ ਮੇਰੇ ਹੱਥ ਦੇ ਵਿੱਚ ਜਿਹਦੇ ਉੱਪਰ ਡਿਸਕਾਊਂਟ ਹੋਇਆ ਹੋਇਆ, ਇੱਕ ਦਵਾਈ ਤੇ ਡਿਸਕਾਊਂਟ ਹੋਇਆ ਹੋਇਆ ਅਠੱਤਰ ਪਰਸੈਂਟ, ਇੱਕ ਤੇ ਹੋਇਆ ਹੋਇਆ ਬਹੱਤਰ ਪਰਸੈਂਟ, ਇੱਕ ਤੇ ਹੋਇਆ ਅਠਾਈ ਪਰਸੈਂਟ। ਟੋਟਲ ਦਵਾਈਆਂ ਦੋ ਸੌ ਪੈਂਤੀ ਰੁਪਏ ਦੀਆਂ ਬਣੀਆਂ ਨੇ। ਅਗਰ ਇਹ ਪਰਚੀ ਤੋਂ ਸਸਤੀ ਕੋਈ ਦਵਾਈ ਸਾਨੂੰ ਦੇ ਸਕਦਾ, ਅਸੀਂ ਉਹਦੇ ਕੋਲ ਲੈਣੀ ਸ਼ੁਰੂ ਕਰ ਦਾਂਗੇ, ਕਿਉਂਕਿ ਲੋਕਾਂ ਨੂੰ ਕਈ ਵਾਰ ਇਹ ਵੀ ਵਹਿਮ ਹੁੰਦਾ ਕਿ ਇਹਨਾਂ ਦੀ ਦਵਾਈਆਂ ਵਾਲੇ ਨਾਲ ਸੈਟਿੰਗ ਹੈ, ਇਹਨਾਂ ਨੇ ਦਵਾਈਆਂ ਵਾਲੇ ਕੋਲ ਕਮਿਸ਼ਨ ਲੈ ਲਈ। ਐਡੀ ਛੋਟੀ ਛੋਟੀ ਮੈਨੂੰ ਮਾਇਆ ਖਾਣ ਦੀ ਲੋੜ ਨਹੀਂ, ਮਹਾਰਾਜ ਦੀ ਬਹੁਤ ਕਿਰਪਾ ਹੈ। ਮੇਰੇ ਪਿਆਰ ਕਰਨ ਵਾਲਿਆਂ ਨੇ ਮੇਰਾ ਕਾਰੋਬਾਰ ਜਿਹੜਾ ਉਹ ਪੋਡਕਾਸਟਿੰਗ ਦਾ ਸੈੱਟ ਕਰਤਾ। ਪਹਿਲਾਂ ਤਾਂ ਮੈਂ ਇਹ ਕਹਿੰਦਾ ਸੀਗਾ ਮੈਂ ਤਾਂ ਆਪਣੇ ਪਿਓ ਕੋਲ ਲੈ ਕੇ ਖਾਣਾ, ਸਾਡੀ ਫੈਕਟਰੀ ਹੈ। ਹੁਣ ਸਾਡੀ ਫੈਕਟਰੀ ਹੈ, ਚਲੋ ਮਾਲਕ ਉਹਨੂੰ ਵੀ ਭਾਗ ਲਾਵੇ, ਮੇਰੇ ਫੈਮਿਲੀ ਬਿਜ਼ਨਸ ਹੈ ਉਹ, ਮੇਰੇ ਪਾਪਾ ਮੇਰੇ ਚਾਚੂ ਫੈਕਟਰੀ ਦੇਖਦੇ ਨੇ।
ਮੈਂ ਕਾਰੋਬਾਰ ਬਿਜ਼ਨਸ ਦੇਖਦਾ ਪੋਡਕਾਸਟਿੰਗ ਦਾ, ਮਹਾਰਾਜ ਹੁਣ ਉਹਨੂੰ ਭਾਗ ਲਾਵੇ, ਮੇਰਾ ਢਿੱਡ ਪੂਰਾ ਭਰ ਰਿਹਾ, ਮੈਨੂੰ ਦਾਨ ਚੋਂ ਪੈਸੇ ਖਾਣ ਦੀ ਲੋੜ ਨਹੀਂ। ਇਹ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਇਹੀ ਸੀਗਾ ਕਿ ਭਾਈ ਦੇਖੋ, ਦੁਨੀਆ ਦੇ ਵਿੱਚ ਇੱਕ ਪਹਿਲੀ ਇਕਲੌਤੀ ਐਸੀ ਐਨਜੀਓ ਜਿਹੜੀ ਤੁਹਾਡੇ ਮੂਹਰੇ ਐ ਸਾਰਾ ਚਿੱਠਾ ਦਿਖਾਉਂਦੀ ਹੈ। ਕਹਿਣਾ ਸੌਖਾ ਹੈ, ਮੇਰੇ ਮੂਹਰੇ ਜਿਹੜੀ ਰਸੀਦਾਂ ਪਈਆਂ ਨਾ, ਇਹ ਹਜ਼ਾਰਾਂ ਪੇਸ਼ੈਂਟਾਂ ਨੂੰ ਦਵਾਈਆਂ ਗਈਆਂ ਹੋਈਆਂ। ਦੇਖੋ ਇੱਕ ਇੱਕ ਪੇਸ਼ੈਂਟ, ਕਮਲਜੀਤ ਕੌਰ, ਅਜੇ, ਸਰੋਜ ਰਾਣੀ, ਸਵੰਨਿਆ, ਹਰਿੰਦਰ ਕੌਰ, ਵਰਿੰਦਰ ਤਿਵਾਰੀ, ਹਰਪ੍ਰੀਤ ਕੌਰ, ਸੋਨੀਆ ਰਾਣੀ, ਆ ਸਾਰੇ ਮਰੀਜ਼ ਨੇ ਜਿਨ੍ਹਾਂ ਕੋਲ ਆਪਣੀਆਂ ਦਵਾਈਆਂ ਲੈਣ ਜੋਗੇ ਪੈਸੇ ਨਹੀਂ ਸੀ। ਤੇ ਇਹ ਹਿਸਾਬ ਤੁਹਾਨੂੰ ਸਿਰਫ ਹਜੇ ਅਸੀਂ ਕੁਝ ਮਹੀਨਿਆਂ ਦਾ ਤੇ ਸਿਰਫ ਇੱਕ ਮੈਡੀਕਲ ਦੁਕਾਨ ਦਾ ਦਿਖਾਇਆ। ਹਜੇ ਮੈਂ ਤੁਹਾਨੂੰ ਹਿਸਾਬ ਦਿਖਾਵਾਂ ਜਿੱਥੋਂ ਸਾਡੇ ਟੈਸਟ ਹੁੰਦੇ ਨੇ ਲੱਖਾਂ ਰੁਪਏ ਦੇ ਹਰ ਮਹੀਨੇ, ਜਿੱਥੋਂ ਇੰਪਲਾਂਟ ਆਉਂਦੇ ਨੇ ਲੱਖਾਂ ਰੁਪਏ ਦੇ ਹਰ ਮਹੀਨੇ, ਜਿਹੜੇ ਹਸਪੀਟਲਾਂ 'ਚ ਡਾਕਟਰਾਂ ਦੇ ਆਪਰੇਸ਼ਨਾਂ ਦੇ ਬਿੱਲ ਬਣਦੇ ਨੇ ਹਰ ਮਹੀਨੇ, ਜਿੱਥੋਂ ਦਵਾਈਆਂ ਦੇ ਬਿੱਲ ਬਣਦੇ ਨੇ ਹਰ ਮਹੀਨੇ। ਮੈਂ ਸੰਗਤ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਗੁਰੂ ਸਾਹਿਬ ਨੇ ਸਾਨੂੰ ਦਸਵੰਧ ਦਾਨ ਕਰਨਾ ਸਿਖਾਇਆ, ਤੇ ਆਓ ਰਲ ਮਿਲ ਕੇ ਆਪਾਂ ਮਦਦ ਕਰੀਏ। ਬੜੇ ਮਜਲੂਮ, ਬੜੇ ਲੋੜਮੰਦ ਤੇ ਬੜੇ ਵਕਤ ਦੇ ਮਾਰੇ ਹੋਏ ਲੋਕ ਸਾਡੇ ਕੋਲ ਮਦਦ ਲੈਣ ਲਈ ਆਉਂਦੇ ਨੇ, ਔਰ ਇਸ ਤੋਂ ਪਾਰਦਰਸ਼ੀ ਤਰੀਕਾ ਜੇ ਤੁਹਾਨੂੰ ਕਿਤੇ ਹੋਰ ਮਿਲੇ ਤਾਂ ਤੁਸੀਂ ਉਹਨਾਂ ਨਾਲ ਜੁੜੋ ਜਾਂ ਉੱਥੇ ਸੇਵਾ ਕਰੋ ਜਿੱਥੇ ਤੁਹਾਡੇ ਮਨ ਦੀ ਸ਼ਾਂਤੀ ਹੈ। ਹਾਂ, ਜੇ ਮੇਰੇ 'ਚ ਕੋਈ ਹੋਰ ਤੁਸੀਂ ਚਾਹੁੰਦੇ ਹੋ ਕਿ ਮੈਂ ਹੋਰ ਤੁਹਾਨੂੰ ਸੈਟੀਸਫਾਈ ਕਰਨ ਲਈ ਪਾਰਦਰਸ਼ੀ ਤਰੀਕੇ ਨਾਲ ਕੋਈ ਚੀਜ਼ ਲਿਆਵਾਂ, ਤਾਂ ਉਹ ਜ਼ਰੂਰ ਲਿਆਉਣੀ ਚਾਹੀਦੀ ਹੈ। ਵੈਸੇ ਕੰਮ ਸਰਕਾਰਾਂ ਦੇ ਨੇ, ਪਰ ਸਰਕਾਰਾਂ ਸਾਡੀਆਂ ਨਿਕੰਮੀਆਂ ਨੇ। ਹਰ ਸਰਕਾਰੀ ਅਫਸਰ, ਹਰ ਸਰਕਾਰੀ ਲੀਡਰ ਸੌਰੀ, ਆ ਕੇ ਵੱਡੇ ਵੱਡੇ ਵਾਅਦੇ ਕਰਦਾ, ਉਹ ਚੋਰ ਆ, ਉਹ ਚੋਰ ਆ, ਉਹ ਚੋਰ ਆ। ਜਦੋਂ ਉਹਨੂੰ ਮੌਕਾ ਮਿਲਿਆ ਹੁੰਦਾ ਤਾਂ ਉਹ ਕਿਸੇ ਦੀ ਗੱਲ ਨਹੀਂ ਸੁਣਦਾ। ਵੈਸੇ ਸ਼ਰਮ ਵਾਲੀ ਗੱਲ ਹੈ ਇੱਕ, ਮੈਂ ਚਲੋ ਵਿੱਚ ਕਰ ਹੀ ਦਿੰਦਾ। ਆ ਮੇਰੇ ਕੋਲ ਹਿਸਾਬ ਹੈ ਸਾਰਾ ਮੈਡੀਕਲ ਦਾ, ਫਰੀਦਕੋਟ ਮੈਡੀਕਲ ਦਾ। ਤੁਸੀਂ ਇੱਥੇ ਹਾਲ ਦੇਖੋ ਕੀ ਹੈ। ਆਹ ਦੇਖੋ, ਜਿਵੇਂ ਸਪੋਜ਼ ਆ ਮੇਰੇ ਹੱਥ ਦੇ ਵਿੱਚ ਇੱਕ ਮੈਡੀਕਲ ਪਰਚੀ ਹੈ, ਮਰੀਜ਼ ਦਾ ਨਾਮ ਹੈ ਅਮਰਜੀਤ ਕੌਰ, ਤਰੀਕ ਹੈਗੀ ਹੈ ਇੱਕ ਚਾਰ ਦੋ ਹਜ਼ਾਰ ਪੱਚੀ। ਇਹਦੇ ਵਿੱਚ ਜਿਹੜੀ ਡਾਕਟਰ ਨੇ ਦਵਾਈ ਲਿਖ ਕੇ ਦਿੱਤੀ ਹੈ ਨਾ, ਆਹ ਦੇਖੋ ਕਿਹੜੀ ਪਰਚੀ ਤੇ ਦਵਾਈ ਲਿਖ ਕੇ ਦਿੱਤੀ ਹੈ। ਆਹ ਪਰਚੀ ਡਾਕਟਰ ਨੇ ਪਾੜ ਕੇ ਦਿੱਤੀ ਹੈ ਪ੍ਰਸਕ੍ਰਿਪਸ਼ਨ ਦੇ ਤੌਰ ਤੇ, ਜਾ ਜਾ ਕੇ ਦਵਾਈ ਲੈ ਕੇ ਆ। ਯਾਰ ਆਹ ਪਰਚੀਆਂ ਤੁਸੀਂ ਦਓਗੇ ਮਰੀਜ਼ਾਂ ਨੂੰ ਦਵਾਈ ਲੈ ਕੇ ਆਉਣ ਲਈ? ਸ਼ਰਮ ਆਉਂਦੀ ਹੈ ਮੈਨੂੰ ਆਪਣੇ ਸਿਸਟਮ ਤੇ ਕਿ ਗੱਲਾਂ ਤੀਸ ਮਾਰ ਖਾਣ ਵਾਲੀਆਂ ਕਰਦੇ ਨੇ ਇਹ ਸਾਡੇ ਲੀਡਰ, ਪੱਲੇ ਇਹਨਾਂ ਦੇ ਇੱਕ ਇੱਕ ਕਹਿੰਦੇ ਕਿ ਟਾਈਟਲ ਬੁੱਕ ਵੀ ਨਹੀਂ ਬਣਦੀ ਇਹਨਾਂ ਕੋਲ ਜਾ ਕੇ ਕਿ ਇੱਕ ਆ ਪਰਚੀਆਂ ਦਾ ਹਾਲ ਦੇਖੋ। ਆਹ ਤਾਂ ਚਲੋ ਦੁਕਾਨ ਦੇ ਬਿੱਲ ਨੇ ਜਿਹੜੇ ਬਿੱਲ ਕੱਟ ਕੇ ਦਿੰਦੇ ਨੇ, ਆਹ ਪਰਚੀਆਂ ਦੇਖੋ ਜਿਹੜੀਆਂ ਛੋਟੀਆਂ ਛੋਟੀਆਂ ਨਾਲ ਲੱਗੀਆਂ ਹੋਈਆਂ ਕਿ ਡਾਕਟਰ ਕਿੰਨੀਆਂ ਕਿੰਨੀਆਂ ਪਰਚੀਆਂ ਤੇ ਦਵਾਈਆਂ ਲਿਖ ਕੇ ਦਿੰਦਾ ਮਰੀਜ਼ਾਂ ਨੂੰ ਕਿ ਜਾਓ ਜਾ ਕੇ ਆਹ ਦਵਾਈ ਲਿਆਓ। ਆਹ ਲਓ, ਤੁਸੀਂ ਆਹ ਹੈਰਾਨਗੀ ਦੇਖੋ, ਆਹ ਮੈਂ ਬਿੱਲ ਪਾੜ ਕੇ ਤੁਹਾਨੂੰ ਦਿਖਾ ਰਿਹਾ। ਆਹ ਦਵਾਈਆਂ ਦਾ ਬਿੱਲ ਹੈ ਤੇ ਆਹ ਦਵਾਈ ਡਾਕਟਰ ਨੇ ਲਿਖ ਕੇ ਦਿੱਤੀ ਹੈ। ਲਿਖ ਕੇ ਕਿੱਥੇ ਦਿੱਤੀ ਹੈ? ਆਹ ਦਵਾਈਆਂ ਦੇ ਗੱਤੇ ਨੂੰ ਪਿੱਛੇ ਪਾੜ ਕੇ। ਇਸ ਤੋਂ ਸ਼ਰਮ ਵਾਲੀ ਗੱਲ ਹੋਰ ਕੀ ਹੋਵੇਗੀ? ਇਹ ਹਾਲਾਤ ਆ ਸਾਡੇ ਸਰਕਾਰੀ ਹਸਪਤਾਲਾਂ ਦੇ। ਪਰ ਅਸੀਂ ਵੀ ਮਜਬੂਰ ਹਾਂ, ਕਿਉਂਕਿ ਅਸੀਂ ਉਹ ਤਮਾਸ਼ਬੀਨ ਲੀਡਰਾਂ ਚੋਂ ਨਹੀਂ ਹੈਗੇ ਕਿ ਬਸ ਵੀਡੀਓ ਪਾ ਲਈ ਕਦੀ ਕਿਸੇ ਸੀਐਮ ਦੇ ਖਿਲਾਫ, ਕਦੀ ਕਿਸੇ ਸੀਐਮ ਦੇ ਖਿਲਾਫ, ਤੇ ਲੋਕਾਂ ਕੋਲ ਵਿਹਲੀ ਵਾਹ ਵਾਹ ਖੱਟ ਲਈ, ਵਾਹ ਜੀ ਵਾਹ ਹੀ ਇਹ ਤਾਂ ਬੰਦਾ ਹੈ। ਭਾਈ ਅਸੀਂ ਕੰਮ ਕਰਨ ਵਾਲੇ ਹਾਂ, ਅਸੀਂ ਨੌਜਵਾਨ ਹਾਂ, ਅਸੀਂ ਇਕੱਲੇ ਗੱਲਾਂ ਕਰਨ ਵਾਲੇ ਨਹੀਂ ਹੈਗੇ। ਪਰ ਆ ਮੈਂ ਤਾਂ ਦਿਖਾ ਰਿਹਾ ਕਿ ਸਾਡੇ ਲੋਕਾਂ ਨੂੰ ਪਤਾ ਲੱਗੇ ਸਾਡੀ ਸਰਕਾਰੀ ਹਸਪਤਾਲਾਂ ਦੇ ਹਾਲ। ਆਹ ਇੱਕ ਪਰਚੀ ਮੈਂ ਪਾੜ ਰਿਹਾ, ਆਹ ਪਿੱਛੇ ਕਿਹੜੀ ਦਵਾਈ ਦਵਾਈ ਆਂਦੀ ਇੱਕ ਸੰਡੌਕਸ, ਉਹ ਉਹਦੀ ਦਵਾਈ ਦੇ ਪਿੱਛੇ ਪਾੜ ਕੇ ਡਾਕਟਰ ਨੇ ਦਵਾਈ ਲਿਖ ਕੇ ਦਿੱਤੀ ਹੈ। ਹੁਣ ਜੇ ਅਸੀਂ ਡਾਕਟਰ ਨੂੰ ਕੁਝ ਕਵਾਂਗੇ, ਉਹਨੇ ਪਤਾ ਹੀ ਕਹਿਣਾ, ਸਾਡੇ ਕੋਲ ਉਹ ਹੈ ਨਹੀਂ, ਲਿਖ ਲਿਖਣ ਨੂੰ ਪੇਪਰ ਹੀ ਹੈ ਨਹੀਂ, ਕਿੱਦਾਂ ਲਿਖ ਕੇ ਦੇ ਦਈਏ ਅਸੀਂ? ਇਸ ਕਰਕੇ ਮਿਲਿਆ ਜੁਲਿਆ ਮਾੜਾ ਸਿਸਟਮ ਹੈ। ਮੈਂ ਤਾਂ ਸਿਰਫ ਆਪਣੇ ਡੋਨਰਾਂ ਨੂੰ ਤੇ ਆਪਣੇ ਜਿਹੜੇ ਮੈਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਮਾਣ ਹੋਵੇ, ਫਕਰ ਹੋਵੇ ਵੀਡੀਓ ਦੇਖ ਕੇ, ਇਸ ਲਈ ਵੀਡੀਓ ਬਣਾ ਰਿਹਾ। ਔਰ ਇਹ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, WhatsApp ਗਰੁੱਪਾਂ ਦੇ ਵਿੱਚ ਪਾਇਓ, ਕਮੈਂਟ ਕਰਿਓ। ਤੇ ਇੱਕ ਸਾਡੇ ਨਾਲ ਪਰਮਾਨੈਂਟ ਜੁੜਨ ਵਾਸਤੇ, ਕਿਉਂਕਿ ਹੁਣ ਤੁਸੀਂ ਜਾਣਦੇ ਹੀ ਹੋ ਕਿ Ek Zaria ਫਾਊਂਡੇਸ਼ਨ ਹਸਪੀਟਲ ਵੀ ਬਣਾ ਰਹੀ ਹੈ। ਜਿਹੜੇ ਮਰੀਜ਼ਾਂ ਨੂੰ ਅਸੀਂ ਇੰਨੀ ਦੂਰ ਦੂਰ ਇਲਾਜ ਕਰਾਉਣ ਵਾਸਤੇ ਭੇਜਦੇ ਹਾਂ, ਵਿਚਾਰੇ ਦੋ ਦੋ ਤਿੰਨ ਤਿੰਨ ਸੌ ਕਿਲੋਮੀਟਰ ਦੂਰ ਜਾਂਦੇ ਨੇ, ਉਹਨਾਂ ਨੂੰ ਅਸੀਂ ਇੱਕੋ ਜਗ੍ਹਾ ਤੇ ਲੁਧਿਆਣੇ ਉਹਨਾਂ ਦੀ ਮਦਦ ਕਰ ਸਕੀਏ, ਇਸ ਲਈ ਅਸੀਂ ਹਸਪੀਟਲ ਵੀ ਬਣਾ ਰਹੇ ਹਾਂ ਨਵਾਂ ਤੁਹਾਡੇ ਸਾਰਿਆਂ ਦੇ ਸਾਥ ਨਾਲ। ਸਾਨੂੰ ਉਹਦੇ ਵਿੱਚ ਹੁਣ ਤੁਹਾਡੇ ਯੋਗਦਾਨ ਦੀ ਲੋੜ ਹੈ। ਸਾਨੂੰ ਸਾਡੇ ਦਿੱਤੇ ਗਏ ਨੰਬਰ ਤੇ WhatsApp ਕਰਕੇ ਛਿਆਨਵੇਂ ਅਠਾਸੀ ਡਬਲ ਜ਼ੀਰੋ ਡਬਲ ਜ਼ੀਰੋ ਚੁਹੱਤਰ ਤੇ WhatsApp ਕਰਕੇ ਜ਼ਰੂਰ ਯੋਗਦਾਨ ਪਾਓ ਸੇਵਾ ਦਾ। ਤਿਲ ਫੁੱਲ ਸੌ ਪੰਜਾਹ ਪੰਜ ਸੌ ਜਿੰਨੀ ਵੀ ਸੇਵਾ ਪਾ ਸਕਦੇ ਹੋ। ਤੇ ਹੁਣ ਅੱਜ ਵੀ ਜਿਹੜੇ ਮਰੀਜ਼ ਬਹੁਤ ਐਡਮਿਟ ਨੇ, ਉਹਨਾਂ ਦੀ ਦਵਾਈ ਵਾਸਤੇ ਸੇਵਾ ਜ਼ਰੂਰ ਪਾਇਓ। ਕਈ ਵਾਰ ਦਵਾਈ ਰੁਕ ਵੀ ਜਾਂਦੀ ਹੈ, ਕਿਉਂਕਿ ਦੁਕਾਨ ਵਾਲੇ ਤੇ ਉਧਾਰ ਹੀ ਇੰਨਾ ਹੋ ਜਾਂਦਾ ਸਾਡਾ। ਕਈ ਵਾਰ ਦੁਕਾਨਦਾਰ ਦਾ ਅਸੀਂ ਦੋ ਲੱਖ ਵੀ ਦੇਣਾ ਹੁੰਦਾ, ਮਾਈਨਸ 'ਚ ਹੁੰਦੇ ਆ, ਤਿੰਨ ਲੱਖ ਵੀ ਮਾਈਨਸ 'ਚ ਹੁੰਦਾ, ਤਾਂ ਉਹਦੇ ਨਾਲ ਇਹ ਹੁੰਦਾ ਕਿ ਦੁਕਾਨਦਾਰ ਦਵਾਈਆਂ ਬੰਦ ਕਰ ਦਿੰਦਾ। ਇਸ ਕਰਕੇ ਸੇਵਾ ਦੀ ਬਹੁਤ ਲੋੜ ਹੈ, ਸੇਵਾ ਲਈ ਜ਼ਰੂਰ ਅੱਗੇ ਆਓ। ਉਹਨਾਂ ਮਜਲੂਮ ਲੋਕਾਂ ਲਈ ਜਿਹੜੇ ਵਿਚਾਰੇ ਮਦਦ ਲੈਣਾ ਚਾਹੁੰਦੇ ਨੇ, ਮਜਬੂਰ ਨੇ, ਆਪਣਾ ਟ੍ਰੀਟਮੈਂਟ ਨਹੀਂ ਕਰਾ ਸਕਦੇ, ਛੋਟੇ ਛੋਟੇ ਬੱਚੇ, ਬਜ਼ੁਰਗ, ਜਵਾਨ ਜਿਹੜੇ ਵੀ ਆਪਣਾ ਇਲਾਜ ਕਰਾਉਣਾ ਚਾਹੁੰਦੇ ਨੇ, ਸਾਨੂੰ ਸੰਪਰਕ ਕਰੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਕੁਛ ਨਹੀਂ ਲੱਗਣਾ ਤੁਹਾਡਾ ਯਾਰ, ਇੱਕ ਮਿੰਟ ਦਾ ਅੰਗੂਠਾ ਹੀ ਹੈ, ਸ਼ੇਅਰ ਹੀ ਕਰਨਾ, ਲਾਈਕ ਹੀ ਕਰਨਾ, ਕਮੈਂਟ ਕਰਕੇ ਫਤਿਹ ਬੁਲਾ ਦਿਓ, ਰਾਮ ਰਾਮ ਲਿਖ ਦਿਓ, ਵਾਹਿਗੁਰੂ ਜੀ ਲਿਖ ਦਿਓ, ਅੱਲਾ ਭਗਵਾਨ ਦਾ ਨਾਮ ਲੈ ਦਿਓ, ਕੁਛ ਵੀ ਕਰ ਦਿਓ। ਤੁਹਾਡੇ ਨਾਲ ਇਹਦੇ ਨਾਲ ਵੀਡੀਓ ਜ਼ਿਆਦਾ ਵਾਇਰਲ ਹੋਏਗੀ ਤੇ ਉਹਨਾਂ ਲੋਕਾਂ ਤੱਕ ਪਹੁੰਚੇਗੀ ਜਿਹੜੇ ਵਿਚਾਰੇ ਟ੍ਰੀਟਮੈਂਟ ਕਰਾਉਣਾ ਚਾਹੁੰਦੇ ਨੇ ਜਾਂ ਜਿਹੜੇ ਹੈਲਪ ਕਰਨਾ ਚਾਹੁੰਦੇ ਨੇ। ਤਾਂ ਬੇਨਤੀ ਹੈ ਕਿ ਇਸ ਤੋਂ ਜ਼ਿਆਦਾ ਸਾਫ਼ ਸੁਥਰਾ ਤਰੀਕਾ ਤਾਂ ਮੇਰੇ ਕੋਲ ਕੋਈ ਹੋਰ ਹੈ ਨਹੀਂ। ਅਗਰ ਇਹਦੇ 'ਚ ਵੀ ਕਿਸੇ ਨੂੰ ਕੋਈ ਡਾਊਟ ਹੈ ਤਾਂ ਮੈਨੂੰ ਮਿਲ ਸਕਦਾ ਹੈ ਸ਼ਾਮ ਨੂੰ ਲੁਧਿਆਣੇ ਸੱਤ ਤੋਂ ਨੌ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਟਿਊਸ਼ਨ ਮਾਰਕੀਟ ਤੇ ਅਸੀਂ ਮਿਲਦੇ ਹਾਂ ਸ਼ਾਮੀ ਰੋਜ਼, ਬਿਨ ਨਾਗਾ ਤਿੰਨ ਸੌ ਪੈਂਹਠ ਦਿਨ। ਤੁਸੀਂ ਉੱਥੇ ਆਓ, ਸਾਡੇ ਨਾਲ ਬੈਠੋ, ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰੋ। ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ ਜੀ। ਜਿੰਨੇ ਵੀ ਲੋਕ Ek Zaria ਫਾਊਂਡੇਸ਼ਨ ਨਾਲ ਜੁੜ ਕੇ ਸੇਵਾ ਕਰਦੇ ਨੇ, ਤੁਹਾਡੀ ਛਾਤੀ ਚੌੜੀ ਹੋ ਜੂਗੀ ਇਹ ਵੀਡੀਓ ਦੇਖ ਕੇ। ਬਸ ਸਾਡੇ ਸਰਕਾਰੀ ਸਿਸਟਮ ਨਾਲ ਕੋਈ ਗਿਲੇ ਸ਼ਿਕਵੇ ਹੈਗੇ ਕਿ ਦੇਖੋ, ਇੱਕ ਤਾਂ ਸੋਸ਼ਲ ਸਰਵਿਸ ਹੁੰਦੀ ਹੈ ਸ਼ੋਸ਼ੇ ਵਾਸਤੇ ਕਿ ਵਿਖਾਵਾ ਕਰ ਲਓ, ਦੋ ਚਾਰ ਮਰੀਜ਼ ਮਹੀਨੇ 'ਚ ਕਰ ਲਓ, ਵਿਊ ਲੈ ਲਓ Instagram ਤੇ, ਵਾਹ ਵਾਹ ਹੀ ਖੱਟ ਲਓ। ਜਿਹੜੇ ਆ ਸਾਰੇ ਇੱਕ ਇੱਕ ਰੁਪਏ ਦੇ ਬਿੱਲ ਨੇ ਭਾਈ, ਮੈਨੂੰ ਤਾਂ ਦੇਖ ਦੇਖ ਕੇ ਇੰਨਾ ਚਾਅ ਚੜ ਰਿਹਾ ਕਿ ਭਾਈ ਕੋਈ ਆ ਕੇ ਸਾਡੇ ਕੋਲ ਹਿਸਾਬ ਤਾਂ ਮੰਗੋ। ਟੋਟਲ ਦਵਾਈਆਂ ਦੋ ਸੌ ਪੈਂਤੀ ਰੁਪਏ ਦੀਆਂ ਬਣੀਆਂ ਨੇ। ਅਗਰ ਇਹ ਪਰਚੀ ਤੋਂ ਸਸਤੀ ਕੋਈ ਦਵਾਈ ਸਾਨੂੰ ਦੇ ਸਕਦਾ, ਅਸੀਂ ਉਹਦੇ ਕੋਲ ਲੈਣੀ ਸ਼ੁਰੂ ਕਰ ਦਾਂਗੇ, ਕਿਉਂਕਿ ਲੋਕਾਂ ਨੂੰ ਕਈ ਵਾਰ ਇਹ ਵੀ ਵਹਿਮ ਹੁੰਦਾ ਕਿ ਇਹਨਾਂ ਦੀ ਦਵਾਈਆਂ ਵਾਲੇ ਨਾਲ ਸੈਟਿੰਗ ਹੈ, ਇਹਨਾਂ ਨੇ ਦਵਾਈਆਂ ਵਾਲੇ ਕੋਲ ਕਮਿਸ਼ਨ ਲੈ ਲਈ। ਐਡੀ ਛੋਟੀ ਛੋਟੀ ਮੈਨੂੰ ਮਾਇਆ ਖਾਣ ਦੀ ਲੋੜ ਨਹੀਂ, ਮਹਾਰਾਜ ਦੀ ਬਹੁਤ ਕਿਰਪਾ ਹੈ। ਤੇ ਇਹ ਹਿਸਾਬ ਤੁਹਾਨੂੰ ਸਿਰਫ ਹਜੇ ਅਸੀਂ ਕੁਝ ਮਹੀਨਿਆਂ ਦਾ ਤੇ ਸਿਰਫ ਇੱਕ ਮੈਡੀਕਲ ਦੁਕਾਨ ਦਾ ਦਿਖਾਇਆ। ਹਜੇ ਮੈਂ ਤੁਹਾਨੂੰ ਹਿਸਾਬ ਦਿਖਾਵਾਂ ਜਿੱਥੋਂ ਸਾਡੇ ਟੈਸਟ ਹੁੰਦੇ ਨੇ ਲੱਖਾਂ ਰੁਪਏ ਦੇ ਹਰ ਮਹੀਨੇ, ਜਿੱਥੋਂ ਇੰਪਲਾਂਟ ਆਉਂਦੇ ਨੇ ਲੱਖਾਂ ਰੁਪਏ ਦੇ ਹਰ ਮਹੀਨੇ, ਜਿਹੜੇ ਹਸਪੀਟਲਾਂ 'ਚ ਡਾਕਟਰਾਂ ਦੇ ਆਪਰੇਸ਼ਨਾਂ ਦੇ ਬਿੱਲ ਬਣਦੇ ਨੇ ਹਰ ਮਹੀਨੇ, ਜਿੱਥੋਂ ਦਵਾਈਆਂ ਦੇ ਬਿੱਲ ਬਣਦੇ ਨੇ ਹਰ ਮਹੀਨੇ। ਵੈਸੇ ਕੰਮ ਸਰਕਾਰਾਂ ਦੇ ਨੇ, ਪਰ ਸਰਕਾਰਾਂ ਸਾਡੀਆਂ ਨਿਕੰਮੀਆਂ ਨੇ।
ਹਰ ਸਰਕਾਰੀ ਅਫਸਰ, ਹਰ ਸਰਕਾਰੀ ਲੀਡਰ ਸੌਰੀ, ਆ ਕੇ ਵੱਡੇ ਵੱਡੇ ਵਾਅਦੇ ਕਰਦਾ, ਉਹ ਚੋਰ ਆ, ਉਹ ਚੋਰ ਆ, ਉਹ ਚੋਰ ਆ। ਜਦੋਂ ਉਹਨੂੰ ਮੌਕਾ ਮਿਲਿਆ ਹੁੰਦਾ ਤਾਂ ਉਹ ਕਿਸੇ ਦੀ ਗੱਲ ਨਹੀਂ ਸੁਣਦਾ। ਆਹ ਪਰਚੀ ਡਾਕਟਰ ਨੇ ਪਾੜ ਕੇ ਦਿੱਤੀ ਹੈ ਪ੍ਰਸਕ੍ਰਿਪਸ਼ਨ ਦੇ ਤੌਰ ਤੇ, ਜਾ ਜਾ ਕੇ ਦਵਾਈ ਲੈ ਕੇ ਆ। ਯਾਰ, ਆਹ ਪਰਚੀਆਂ ਤੁਸੀਂ ਦਓਗੇ ਮਰੀਜ਼ਾਂ ਨੂੰ ਦਵਾਈ ਲੈ ਕੇ ਆਉਣ ਲਈ? ਸ਼ਰਮ ਆਉਂਦੀ ਹੈ ਮੈਨੂੰ ਆਪਣੇ ਸਿਸਟਮ ਤੇ ਕਿ ਗੱਲਾਂ ਤੀਸ ਮਾਰ ਖਾਣ ਵਾਲੀਆਂ ਕਰਦੇ ਨੇ ਇਹ ਸਾਡੇ ਲੀਡਰ, ਤੇ ਆਹ ਦਵਾਈ ਡਾਕਟਰ ਨੇ ਲਿਖ ਕੇ ਦਿੱਤੀ ਹੈ। ਲਿਖ ਕੇ ਕਿੱਥੇ ਦਿੱਤੀ ਹੈ? ਆਹ ਦਵਾਈਆਂ ਦੇ ਗੱਤੇ ਨੂੰ ਪਿੱਛੇ ਪਾੜ ਕੇ। ਇਸ ਤੋਂ ਸ਼ਰਮ ਵਾਲੀ ਗੱਲ ਹੋਰ ਕੀ ਹੋਵੇਗੀ? ਇਹ ਹਾਲਾਤ ਆ ਸਾਡੇ ਸਰਕਾਰੀ ਹਸਪਤਾਲਾਂ ਦੇ, ਪਰ ਅਸੀਂ ਵੀ ਮਜਬੂਰ ਆ।